ਜੀ ਮੇਰਾ ਨਾਮ ਗੁਰਜੀਤ ਸਿੰਘ ਆ ਜੀ ਜੇ ਐਨ ਵੀ ਅਮਾਨ ਅੰਮ੍ਰਿਤਸਰ ਬੰਦ ਤੋਂ ਮੈਂ ਕੰਮ ਕਰਦਾ ਉੱਥੇ ਤੇ 8 5 2012 ਦੀ ਮੇਰੀ ਜੁਆਇਨਿੰਗ ਡੇਟ ਆ ਸਰ ਮੈਂ ਜਦੋਂ ਤੋਂ ਕੰਮ ਕਰ ਰਿਹਾ ਉੱਥੇ ਸਾਨੂੰ ਇਹ ਬਹੁਤ ਸਕੂਲਾਂ ਵਾਲੇ ਪਰੇਸ਼ਾਨ ਵੀ ਕਰਦੇ ਆ ਤੇ ਕਦੀ ਸਾਨੂੰ ਮੈਸਜ ਦੇ ਵਿੱਚ ਸਾਡੀ ਡਿਊਟੀ ਆ 12 12 13 13 ਘੰਟੇ ਸਾਡੀ ਕੋਈ ਡਿਊਟੀ ਲੈਂਦੇ ਆ ਸਾਨੂੰ 8 ਘੰਟੇ ਡਿਊਟੀ ਦੀ ਮੰਗਿਆ ਕਿ 8 ਘੰਟੇ ਸਾਨੂੰ ਡਿਊਟੀ ਦੇਣੇ ਦੂਸਰੀ ਗੱਲ ਇਹ ਆ ਕਿ ਸਾਨੂੰ ਮੈਸ ਦੇ ਵਿੱਚੋਂ ਬਾਹਰ ਕੱਢ ਕੇ ਕਦੀ ਇਹ ਸਾਨੂੰ ਬੈਣੀਆ ਸਾਫ਼ ਕਰਨ ਲਾ ਦਿੰਦੇ ਆ ਕਦੀ ਇਹ ਸਾਨੂੰ ਖਲਸਾ ਸਾਫ਼ ਕਰਨ ਲਾ ਦਿੰਦੇ ਆ ਸਾਡਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ ਇਹ ਜਿਹੜੀ ਤੇ ਅਸੀਂ ਬਹੁਤ ਕਲਪੇ ਪਏ ਆ ਇਹਨਾਂ ਤੋਂ ਸਾਡਾ ਤੇ ਮਤਲਬ ਉੱਚੀ ਉੱਚੀ ਰੋਂਨ ਦਿਲ ਕਰਦਾ ਵਾ ਇੱਥੇ ਵੀ ਅਸੀਂ ਕੀ ਕਰੀਏ ਤੇ ਜਿਹੜੇ ਰੂਲ ਕੱਢੇ ਆ ਹੁਣੇ ਇਹ ਸੈਂਟਰ ਗਵਰਨਮੈਂਟ ਨੇ ਇਹ ਸੈਂਟਰ ਗਵਰਨਮੈਂਟ ਨੇ ਕੱਢੇ ਆ ਜੀ ਸੈਂਟਰ ਗਵਰਨਮੈਂਟ ਦਾ ਮੋਦੀ ਜੀ ਇਹਨਾਂ ਦਾ ਤਾਂ ਬੇੜਾ ਕਰਕ ਹੋ ਜੇ ਕਿਤੇ ਆਉਣ ਵਾਲੀ ਸਰਕਾਰ ਜਿਹੜੀ ਆ ਇਹਨਾਂ ਦੀ ਨਹੀਂ ਹੋਣੀ ਚਾਹੀਦੀ ਇਹਨਾਂ ਨੇ ਸਾਡਾ ਸਾਰਾ ਪੱਠਾ ਗੁੱਲ ਕਰਕੇ ਰੱਖਤਾ ਵਾ ਇਹਨਾਂ ਨੇ ਪ੍ਰਾਈਵੇਟ ਸਾਡਾ ਮਹਿਕਮਾ ਸਾਰਾ ਕਰਤਾ ਵਾ ਸਾਨੂੰ ਜਿਹੜਾ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਵਾ ਅਸੀਂ ਆਪਣੇ ਮਤਲਬ ਹੱਕ ਮੰਗਣ ਵਾਸਤੇ ਜੇ ਖੜੇ ਹੁੰਨੇ ਆ ਤੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵਾ ਚੰਡੀਗੜ੍ਹ ਹੈੱਡਕੁਆਟਰ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਇਹਨਾਂ ਨੂੰ ਦਿੱਲੀ ਵੇਜ ਨੂੰ ਸਕੂਲਾਂ ਚੋਂ ਬਾਹਰ ਕ ਤੇ ਮਤਲਬ ਅਸੀਂ ਜੇ ਸਕੂਲ ਦੇ ਵਿੱਚ ਕੰਮ ਕਰਦੇ ਆਂ ਤੇ ਸਾਨੂੰ ਜਿਹੜੀ ਡਿਊਟੀ ਹੈ ਸਾਡੀ ਸਾਡੀ ਡਿਊਟੀ ਦਾ ਕੋਈ ਟਾਈਮ ਨਹੀਂ ਹੈਗਾ ਅਸੀਂ ਸਵੇਰੇ 4 ਵਜੇ ਮੈਸ ਵਾਲੇ ਬੰਦੇ ਉੱਠਦੇ ਆਂ ਰਾਤ ਨੂੰ 10 ਵਜੇ ਅਸੀਂ ਆਪਣੇ ਰੂਮਾਂ ਦੇ ਵਿੱਚ ਜਾਂਦੇ ਆਂ ਉਹ ਵੀ ਸਾਨੂੰ ਕੋਈ ਇਹਨਾਂ ਨੇ ਕੁਆਟਰ ਨਹੀਂ ਦਿੱਤਾ ਹੋਇਆ ਸਾਨੂੰ ਕੋਈ ਕੁਆਟਰ ਨਹੀਂ ਸਾਡੇ ਕੋਲ ਰਹਿਣ ਦੀ ਜਗ੍ਹਾ ਨਹੀਂ ਅਸੀਂ 3-4 ਬੰਦੇ ਆਂ ਜਿਹੜੇ ਮੈਸ ਦੇ ਵਿੱਚ ਸੌਂਦੇ ਆਂ ਮੈਸ ਦੇ ਵਿੱਚ ਰਾਤ ਬਤਾਉਂਦੇ ਆਂ ਮੱਛਰ ਲੜ ਲੜ ਕੇ ਸਾਡੀਆਂ ਬਾਹਾਂ ਜੜੀਆਂ ਵਾਂ ਸੋਚ ਜਾਂਦੀਆਂ ਵਾਂ ਸਾਨੂੰ ਕੋ ਕਾਨੂੰ ਸਾਡਾ ਕੋਈ ਨੁਕਸਾਨ ਹੋ ਜਾਂਦਾ ਵਾ ਤੇ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ ਮੇਰੇ ਨਾਮ ਸੁਖਵੀਰ ਕੌਰ ਹੈ ਜੀ ਮੰਗ ਜੀ ਮੇਰੀ ਮੰਗ ਇਹ ਹੈ ਜੀ ਮੈਂ 2 ਸਤੰਬਰ 2015 ਤੋਂ ਮਾਰਚ 2020 ਤੱਕ ਜਵਾਹਰ ਨਵਦੇਵ ਵਿਦਿਆਲੇ ਮੋਸਰ ਚ ਕੰਮ ਕੀਤਾ ਸਮੈਟਰਨ ਦੀ ਪੋਸਟ ਤੇ 2020 ਦੇ ਵਿੱਚ ਜਦੋਂ ਕਰੋਨਾ ਆਇਆ ਹੈਗਾ ਤੇ ਉਹ ਲੋਸਾਂ ਨੂੰ ਅਚਾਨਕ ਘਰੇ ਜਾਣਾ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਐਪਲੀਕੇਸ਼ਨਾਂ ਵੀ ਭੋਹ ਦਿੱਤੀਆਂ ਸੀ ਪਰ ਉਹ ਪ੍ਰਿੰਸੀਪਲ ਸੀ ਐਸਕੇ ਠਾਕੁਰ ਸਾਹਿਬ ਉਹਨਾਂ ਨੇ ਮੈਨੂੰ ਪੁਲਾਇਆ ਨਹੀਂਗਾ ਮੈਂ ਐਪਲੀਕੇਸ਼ਨ ਦਿੱਤਾ ਸੀਗਾ ਹਾਲਾਂਕਿ ਮੈਨੂੰ ਸਟੇ ਵੀ ਮਿਲਿਆ ਹੋਇਆ ਮੈਂ ਉਹਨਾਂ ਨੂੰ ਇਹ ਗੱਲ ਵੀ ਦੱਸੀ ਹੋਈ ਸੀਗੀ ਮੈਨੂੰ ਸਟੇ ਮਿਲਿਆ ਹੈਗਾ ਮੈਂ ਕੋਰਟ ਕੇਸ ਵਾਲੀ ਮੇਰੀ ਪਹਿਲ ਮੰਗੀ ਹੈਗੀ ਮੈਨੂੰ ਇੱਥੇ ਰੱਖਿਆ ਜਾਵੇ ਪਰ ਨਹੀਂ ਉਹਨਾਂ ਨੇ ਮੇਰੇ ਨਾਲ ਬਹੁਤ ਪੂਰਾ ਵਿਰਤਪ ਕੀਤਾ ਸੀਗਾ ਕਾਲੀ ਗੁਰੂ ਵਿੱਚ ਮੇਰੇ ਨਾਲ ਕੀਤੀ ਸੀ ਤੇ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਉੱਥੇ ਨਹੀਂ ਆਉਣ ਦਿੱਤਾ ਸਕੂਲ ਦੇ ਵਿੱਚ ਹਾਂ ਤੁਸੀਂ ਮੇਨ ਮੰਗ ਕੀ ਕਰਦੇ ਸੀ ਜਦੋਂ ਮੈਂ ਫਿਰ ਮੈਂ ਇੱਕ ਐਪਲੀਕੇਸ਼ਨ ਦੁਬਾਰਾ ਲਿਖੀ ਸੀ ਤੇ ਉਹਨਾਂ ਨੇ ਵੀ ਜਵਾਬ ਦਿੱਤਾ ਸੀਗਾ ਵਕੀਲ ਸਾਹਿਬ ਨੂੰ ਵੀ ਮੈਂ ਇਹਨੂੰ 25 ਫਰਵਰੀ 2020 ਨੂੰ ਵੀ ਨੋਟਿਸ ਦਿੱਤਾ ਸੀਗਾ ਹਾਲਾਂਕਿ 25 ਫਰਵਰੀ 2020 ਨੂੰ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਸੀਗਾ ਤੇ ਮੈਂ ਉਸ ਟਾਈਮ ਸਕੂਲ ਦੇ ਵਿੱਚ ਵੀ ਨਹੀਂ ਸੀ ਮੈਂ 24 ਫਰਵਰੀ ਨੂੰ ਸਕੂਲ ਤੋਂ ਛੁੱਟੀ ਲੈ ਕੇ ਇੱਕ ਵਾਰ ਘਰ ਆਈ ਸੀਗੀ ਮੈਨੂੰ ਇਹ ਕੋਈ ਨੋਟਿਸ ਨਹੀਂ ਮਿਲਿਆ ਸੀਗਾ ਤੁਸੀਂ ਮੰਗ ਕੀ ਕਰਦੇ ਹੋ ਜੀ ਹੁਣ ਮੈਂ ਮੰਗ ਕਰਦੀ ਹੈਗੀ ਇਹ ਜਿਹੜਾ ਮੇਰਾ ਨੁਕਸਾਨ ਕੀਤਾ ਹੈਗਾ ਇਹਨਾਂ ਨੇ ਉਹਦੀ ਭਰਪਾਈ ਵੀ ਕੀਤੀ ਜਾਵੇ ਤੇ ਮੈਨੂੰ ਸਕੂਲ 'ਚ ਵੀ ਬੁਲਾਇਆ ਜਾਵੇ ਮੈਨੂੰ ਕੰਮ ਤੇ ਰੱਖਿਆ ਜਾਵੇ ਫਿਰ ਤੋਂ ਆਪਣਾ ਨਾਮ ਦੱਸੋ ਭਾਈ ਨਾਮ ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਹਾਂ ਜੀ ਕੀ ਮਸਲਾ ਜੀ ਮਸਲਾ ਸਾਡਾ ਭਾਜੀ ਇਹ ਆ ਵੀ ਇੱਕ ਤਾਂ ਜਦੋਂ ਛੁੱਟੀਆਂ ਪੈਂਦੀਆਂ ਸਕੂਲ ਚ 2 ਮਹੀਨਿਆਂ ਦੀਆਂ ਹੁਣ 2 ਮਹੀਨਿਆਂ ਦੀਆਂ ਛੁੱਟੀਆਂ ਪੈ ਚੁੱਕੀਆਂ ਸਾਰੇ ਬੰਦੇ ਬੇਰੁਜ਼ਗਾਰ ਹੋਏ ਬੈਠੇ ਐ ਇਸ ਟਾਈਮ ਦੇਖੋ ਸਾਡਾ ਜਿਹੜਾ ਰਜਗਾਰ ਆ ਇਸੇ ਤੋਂ ਚੱਲਦਾ ਕਿਉਂਕਿ ਹਰੇਕ ਬੰਦੇ ਨੂੰ ਪਤਾ ਵੀ ਇਹ ਸਕੂਲਾਂ ਚ ਲੱਗਿਆ ਸਾਨੂੰ 20 22 22 ਸਾਲ ਹੋ ਗਏ ਸਕੂਲਾਂ ਚ ਕੰਮ ਕਰ ਅਸੀਂ ਜਵਾਰ ਨੂੰ ਹੁੰਦੇ ਆ ਬਦਲੇ ਜੀ ਸੈਂਟਰਲ ਗਵਰਨਮੈਂਟ ਦਾ ਡਿਪਾਰਟਮੈਂਟ ਆ ਇਹ ਅੱਛਾ ਜੀ ਅਸੀਂ ਉਹਦੇ ਚ ਕੰਮ ਕਰਦੇ ਆ ਜੀ ਠੀਕ ਸਾਰੇ ਬੰਦਿਆਂ ਨੂੰ ਇੱਥੇ ਜਿੰਨੇ ਵੀ ਵੀਰ ਆਏ ਆ ਸਾਰਿਆਂ ਨੂੰ 10 10 15 ਮੈਡੀਕਲ ਨਹੀਂ ਮਿਲਦਾ ਕੋਈ ਸਾਨੂੰ ਗੈਸਟਰ ਛੁੱਟੀ ਨਹੀਂ ਮਿਲ ਰਹੀ ਨਾ ਕੋਈ ਸਾਨੂੰ ਸਹੂਲਤਾਂ ਦੇ ਰਿਹਾ ਇਹ ਹੁਣ ਛੁੱਟੀਆਂ ਪੈ ਗਈਆਂ ਇੱਕ ਤਰੀਕ ਤੋਂ ਸਾਰੇ ਬੰਦੇ ਘਰ ਬੈਠੇ ਐ ਦੱਸੋ ਵੀ ਸਾਡਾ ਘਰ ਦਾ ਜਿਹੜਾ ਗੁਜ਼ਾਰਾ ਉਹ ਕਿਦਾਂ ਚੱਲਣਾ ਇਸ ਕਰਕੇ ਜੋ ਸਾਡੀ ਮੰਗ ਹੈ ਇੱਥੇ ਇਹੀ ਮੰਗਾ ਵੀ ਸਾਨੂੰ ਜਦੋਂ ਛੁੱਟੀਆਂ ਪੈਂਦੀਆਂ ਉਦੋਂ ਵਾਰੀ ਸਿਰ ਰੱਖਿਆ ਜਾਂ ਜੋ ਪ੍ਰਿੰਸੀਪਲਾਂ ਦੇ ਮੂਰੇ ਰਹਿੰਦੇ ਜੋ ਪ੍ਰਿੰਸੀਪਲਾਂ ਦੇ ਨਜ਼ਦੀਕ ਬੰਦੇ ਆ ਉਹਨਾਂ ਨੂੰ ਇਹ ਸਕੂਲਾਂ 'ਚ ਰੱਖ ਲੈਂਦੇ ਆ ਜਿਹੜੇ ਦੂਜੇ ਬੰਦੇ ਜਿਨ੍ਹਾਂ ਦਾ ਕੋਈ ਜਿਵੇਂ ਹੁਣ ਅਸੀਂ ਆਪ ਦੇ ਕੇਸ ਲਾ ਰੱਖਿਆ ਸਾਡੇ ਕੇਸ ਚੱਲ ਰਹੇ ਐ ਜਿਵੇਂ ਪਹਿਲਾਂ ਇਹਨਾਂ ਨੇ 2020 ਦੇ ਵਿੱਚ ਲਾਕਡਾਊ ਮਾਰਚ 2020 ਨੂੰ ਸਾਰੇ ਬੰਦੇ ਉਹਨਾਂ ਨੇ ਘਰ ਭੇਜਤਾ ਸੀਗਾ ਅਸੀਂ ਉਦੋਂ ਇੱਕ ਲੋਕ ਅਦਾਲਤ ਕੈਡ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਕੇਸ ਫਾਇਲ ਕਰਿਆ ਹੋਇਆ ਉਹ ਸਾਡਾ ਕੇਸ ਚੱਲ ਰਿਹਾ ਹੈ ਉਹ ਅਸੀਂ ਲਾਇਆ ਸੀ ਵੀ ਇਹ ਸਾਨੂੰ ਕਹਿੰਦੇ ਸੀ ਵੀ ਸਾਰੇ ਬੰਦੇ ਕੰਪਨੀਆਂ ਦੇ ਥਰੂ ਆਜੋ ਅਸੀਂ ਕੰਪਨੀਆਂ ਦੇ ਥਰੂ ਤੋਂ ਮਨਾ ਕਰਤਾ ਸੀ ਵੀ ਅਸੀਂ ਕਿਸੇ ਵੀ ਕੰਪਨੀ ਦੇ ਅੰਦਰ ਕੰਮ ਨਹੀਂ ਕਰਨਾ ਅਸੀਂ ਜੇ ਕਰਨਾ ਤੁਹਾਨੂੰ ਮਿਹਦੇ ਸਕੂਲ ਦੇ ਅੰਦਰ ਕੰਮ ਕਰਨਾ ਇਹਨਾਂ ਨੇ ਉਦੋਂ ਕਹਤਾ ਵੀ ਠੀਕ ਆ ਤੁਸੀਂ ਜਾਓ ਕਰਾ ਨੂੰ ਜੋ ਹੁੰਦਾ ਦੇਖ ਲਾਂਗੇ ਉਸ ਤੋਂ ਬਾਅਦ ਅਸੀਂ ਹਾਈ ਕੋਰਟ ਆਪਣੇ ਕੈਡ ਦੇ ਵਿੱਚ ਰੈਟ ਫਾਇਲ ਕਰੀ ਸੀਗੀ ਉਸ ਤੋਂ ਬਾਅਦ ਕੈਡ ਨੇ ਸਾਨੂੰ ਇਹ ਲਿਖ ਕੇ ਦਿੱਤਾ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਵੀ ਜਦੋਂ ਵੀ ਸਕੂਲ ਦੇ ਵਿੱਚ ਆਉਣਗੇ ਵੀ ਇਹ ਵਰਕਰਾਂ ਨੂੰ ਸਾਨੂੰ ਉਹਨਾਂ ਨੂੰ ਸਟੇ ਮਿਲੀ ਹੈ ਹਿੰਨੇ ਤੱਕ ਕਿਤੇ ਵੀ ਇਹਨਾਂ ਤੋਂ ਸਟੇ ਨਹੀਂ ਟੁੱਟੀ ਕਿਉਂਕਿ ਸਟੇ ਮਿਲੀ ਨੂੰ ਸਾਨੂੰ 4 ਸਾਲ ਹੋ ਚੁੱਕੇ ਐ ਇਹਨਾਂ ਤੋਂ ਸਟੇ ਨਹੀਂ ਹਜੇ ਤੱਕ ਡਿਪਾਰਟਮੈਂਟ ਤੋਂ ਟੁੱਟੀ ਉਹਦੇ ਵਿੱਚ ਸਾਡੀਆਂ ਇਹੀ ਸ਼ਰਤਾਂ ਸੀਗਾ ਵੀ ਅਸੀਂ ਸਕੂਲ ਦੇ ਅੰਡਰ ਕੰਮ ਕਰਨਾ ਔਰ ਕੰਪਨੀ ਦੇ ਅੰਡਰ ਨਹੀਂ ਕੰਮ ਕਰਨਾ ਜੋ ਵੀ ਵੀਰ ਕੰਪਨੀ ਦੇ ਅੰਡਰ ਕੰਮ ਕਰ ਰਹੇ ਆ ਉਹਨਾਂ ਦਾ ਬਹੁਤ ਬੁਰਾ ਹਾਲ ਆ ਉਹਨਾਂ ਨੂੰ 20 20 ਤਰੀਕ ਤੱਕ 25 25 ਤਰੀਕ ਤੱਕ ਕਰ ਦਿਆ ਔਰ ਮੰਦ ਚੰਗ ਸ਼ਬਦ ਬੋਲਦੇ ਆ ਇਸ ਕਰਕੇ ਅਸੀਂ ਆਪਦਾ ਜੋ ਰੱਖਿਆ ਕੇਸ ਲਾਇਆ ਸੀ ਉਸੇ ਕਰ ਬੱਲੇ ਲਾਇਆ ਸੀਗਾ ਵੀ ਸਾਨੂੰ ਜਿਹੜਾ ਯਾਰ ਹੱਕ ਸਾਡਾ ਉਹ ਦਿੱਤਾ ਜਾਵੇ ਔਰ ਜੋ ਦੂਸਰੀ ਮੰਗ ਸਾਡੀ ਇਹ ਸੀ ਵੀ ਜੋ ਪਰਮਾਨੈਂਟ ਹੁਣ ਪੋਸਟਾਂ ਕੱਢੀਆਂ ਇਹਨਾਂ ਨੇ 400 ਤੇ 39 ਪੋਸਟਾਂ ਕੱਢੀਆਂ ਉਹਨਾਂ ਚ ਇਹਨਾਂ ਨੇ ਰੱਖ ਰੱਖਿਆ ਵੀ ਕੰਪਿਊਟਰ ਟੈਸਟ ਦੇਣਾ ਔਰ ਸਕਿੱਲ ਟੈਸਟ ਦੇਣਾ ਔਰ ਦੂਜਾ ਉਹਦੇ ਚ ਆਪਣਾ 10 ਸਾਲ ਦਾ ਐਕਸਪੀਰੀਅੰਸ ਮੰਗਿਆ 10ਵੀਂ ਪਾਸ ਮੰਗੀ ਹੈ ਉਹਦੇ ਦੇਖੋ ਭਾਜੀ ਅਸੀਂ ਸਾਰੇ ਬੰਦੇ ਹੁਣ ਜਿਹਨੂੰ ਦਾਤਾ 15-15 ਸਾਲ ਹੋ ਗਏ ਸਕੂਲ ਛੱਡੇ ਨੂੰ ਉਹ ਅੱਜ ਕੰਪਿਊਟਰ ਟੈਸਟ ਕਿੱਦਾਂ ਦੇ ਸਕਦਾ ਕੰਪਿਊਟਰ ਟੈਸਟ ਦੀ ਅਸੀਂ ਮੰਗ ਇਹ ਰੱਖੀ ਹੈ ਵੀ ਸਾਡਾ ਜਿਹੜਾ ਕੰਪਿਊਟਰ ਟੈਸਟ ਨਾ ਲਿਆ ਜਾਵੇ ਜੋ ਅਸੀਂ ਉੱਥੇ ਰਾਸ਼ਨ ਪਾਣੀ ਮਿਸਾਂ ਦੇ ਵਿੱਚ ਬਣਾਉਨੇ ਆ ਸਾਥੂ ਉਹ ਬਣਾ ਕੇ ਦਿਖਾਇਆ ਜਾਵੇ ਜੋ ਸਕਿੱਲ ਹੈ ਤਾਂ ਅਸੀਂ ਉਹ ਦੇਣ ਲਈ ਤਿਆਰ ਆ 10 ਸਾਲ ਦਾ ਐਕਸਪੀਰੀਅੰਸ ਦੇ ਰਹੇ ਆ ਉਹ 10ਵੀਂ ਪਾਸ ਦੇ ਰਹੇ ਆ ਆਹੀ ਸਾਡੀਆਂ ਮੰਗਾਂ ਜੀ ਇਸ ਕਰਕੇ ਅਸੀਂ ਆਪਦੇ ਹੱਕ ਵਾਸਤੇ ਆਏ ਆ ਇੱਥੇ ਆ ਸਰਕਾਰ ਮੂਰੇ ਸਾਡੀ ਬੇਨਤੀ ਹੈ ਵੀ ਸਾਡਾ ਸਾਡਾ ਹੱਕਾ ਸਾਨੂੰ ਦਿੱਤਾ ਜਾਵੇ ਕਿੰਨੇ ਕੁ ਲੋਕ ਇਸ ਪਾਰਟੀ ਅਸੀਂ ਟੋਟਲ ਹੈਗੇ ਜੀ 2 300 ਬੰਦਾ ਹੈਗੇ ਹੁਣ ਮੇਨ ਤੁਹਾਡੀ ਮੰਗ ਕੀ ਹੈ ਜੀ ਸਾਡੀ ਮੇਨ ਮੰਗ ਇਹ ਹੀ ਹੈ ਜੀ ਇੱਕ ਤਾਂ ਸਾਨੂੰ ਪਰਮਾਨੈਂਟ ਕੀਤਾ ਜਾਵੇ ਜਿਹੜੇ 20 22 ਸਾਲਾਂ ਤੋਂ ਕੰਮ ਕਰ ਰਹੇ 10 ਸਾਲਾਂ ਤੋਂ ਦੂਸਰੀ ਮੰਗ ਸਾਡੀ ਇਹ ਹੈ ਵੀ ਜਦੋਂ ਛੁੱਟੀਆਂ ਪੈਂਦੀਆਂ ਜਾਂ ਤਾਂ ਸਾਨੂੰ ਸੈਲਰੀ ਦਿੱਤੀ ਜਾਵੇ ਛੁੱਟੀਆਂ ਦੀ ਨਹੀਂ ਸਾਨੂੰ ਉੱਥੇ ਕੰਮ ਦਿੱਤਾ ਜਾਵੇ ਅਗਰ ਤੁਹਾਡਾ ਮਸਲਾ ਹੱਲ ਨਾ ਹੋਵੇ ਤਾਂ ਅਗਲਾ ਟੋੜਾ ਸਟ੍ਰਾਈਕ ਕੀ ਹੋਏਗਾ ਜੀ ਅਗਲਾ ਸਟੈਪ ਅਸੀਂ ਚੰਡੀਗੜ੍ਹ ਜਾਵਾਂਗੇ ਚੰਡੀਗੜ੍ਹ ਫਿਰ ਸਾਡੀ ਮੀਟਿੰਗਾਂ ਮੈਡਮ ਨਾਲ ਡ ਚੰਡੀਗੜ੍ਹ ਆਫਸ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ ਚੰਡੀਗੜ੍ਹ ਅਸੀਂ ਭੁਖੜ ਹੜਤਾਲ ਤੇ ਬੈਠਾਂਗੇ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਮੈਂ ਜਵਾਰ ਨਵੋਦੇ ਵਿਦਿਆਲਿਆ ਵਿੱਚ ਕੰਮ ਕਰ ਰਿਹਾ ਜੀ ਜੋ ਕਿ ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ ਸਾਥੋਂ ਡਿਊਟੀ ਲੈ ਰਹੇ 20 20 ਘੰਟੇ 15 15 ਘੰਟੇ ਕਰਦੇ 15 ਘੰਟੇ ਦੀ 20 ਘੰਟੇ ਡਿਊਟੀ ਲੈ ਰਹੇ ਸਾਨੂੰ ਜਿਹੜੀ ਸਕੇਲ ਮਿਲਦੀ ਹੈ ਉਹ ਜੇ 2 2 ਮਹੀਨੇ ਲੱਗਿਆ ਬੰਦਾ ਉਸ ਨੂੰ ਵੀ ਉਹ ਤਨਖਾਹ ਦਿੱਤੀ ਜਾ ਰਹੀ ਹੈ ਜਿਹੜਾ ਬੰਦਾ 10 ਮਹੀਨੇ ਤੋਂ 10 ਸਾਲਾਂ ਦਾ ਕੰਮ ਕਰ ਰਿਹਾ ਉਹਨੂੰ ਵੀ ਉਹ ਹੀ ਤਨਖਾਹ ਦਿੱਤੀ ਜਾਂਦੀ ਹੈ ਜਦ ਕਿ ਸਰਕਾਰ ਵੱਲੋਂ ਹੈ ਵੀ ਇਹਨਾਂ ਨੂੰ ਸੈਮੀ ਸਕਿਲਡ ਹਾਈ ਸਕਿਲਡ ਤੇ ਅਨ ਸਕਿਲਡ ਦੀ ਤਨਖਾਹ ਦਿੱਤੀ ਜਾਣੀ ਚਾਹੀਦੀ ਹੈ ਪਰ ਇਹ ਸਾਡੇ ਨਾਲ ਇਹ ਬਹੁਤ ਗਲਤ ਢੰਗ ਨਾਲ ਸਾਨੂੰ ਤਨਖਾਹ ਦੇ ਰਿਹਾ ਹੈ ਇਹ ਆਪਣੀ ਮਰਜ਼ੀ ਮਨਮਰਜ਼ੀ ਕਰ ਰਿਹਾ ਹੈ ਤੇ ਸਾਡੀ ਇਹ ਬੇਨਤੀ ਹੈ ਵੀ ਸਾਨੂੰ ਜਿਹੜੀ ਤਨਖਾਹ ਉਹ ਸਾਨੂੰ ਸੈਮੀ ਸਕਿਲਡ ਜਿਹੜੀ ਸਕਿਲਡ ਦੀ ਦਿੱਤੀ ਜਾਵੇ ਹਾਲਾਂਕਿ ਸਾਨੂੰ ਅਨ ਸਕਿਲਡ ਤਨਖਾਹ ਦਿੱਤੀ ਜਾਂਦੀ ਹੈ ਸਾਨੂੰ 10 10 ਸਾਲ ਕਿਸੇ ਨੂੰ 5 ਸਾਲ ਹੋ ਗਏ ਹੈ ਵੀ ਸਾਨੂੰ ਇਹ ਹੀ ਬੇਨਤੀ ਹੈ ਵੀ ਸਾਡੇ ਡਿਊਟੀ ਜਿਹੜੀ 8 ਘੰਟੇ ਕੀਤੀ ਜਾਵੇ ਤੇ ਸਾਨੂੰ ਜਿਹੜਾ ਬੇਨੀਫਿਟ ਮੈਡੀਕਲ ਵਗੈਰਾ ਸਾਨੂੰ ਦਿੱਤਾ ਜਾਵੇ ਮਸਲਾ ਹੱਲ ਨਾ ਹੋਇਆ ਇਹਦਾ ਅਗਲਾ ਦਾ ਸਟੈਪ ਕੀ ਹੈ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਇਹਦਾ ਸੰਗਾਰ ਸਹਿਦ ਤੋਂ ਅੱਧ ਕੱਗੇ ਹੋਰ ਤੇਜ਼ ਕਰਾਂਗੇ ਅਸੀਂ ਚੰਡੀਗੜ੍ਹ ਜਾਵਾਂਗੇ ਰੀਜਨਲ ਅਫਸਰ ਜਾਵਾਂਗੇ ਅਸੀਂ ਉੱਥੇ ਜਾ ਕੇ ਪ੍ਰਦਰੋਸ਼ ਪ੍ਰਦਰਸ਼ਨ ਕਰਾਂਗੇ ਨਹੀਂ ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਵੀ ਪ੍ਰਾਈਵੇਟ ਕੰਪਨੀਆਂ ਦੇ ਥਰੂ ਆਓ ਤੁਸੀਂ ਤਾਂ ਇਹਦਾ ਮਤਲਬ ਕੀ ਬੰਦ ਹੈ ਵੀ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਹਾਂਜੀ ਇਹ ਪ੍ਰਾਈਵੇਟ ਕੰਪਨੀਆਂ ਹੀ ਦੇਖੋ ਆਪਦੇ ਤਰੀਕੇ ਨਾਲ ਕਰ ਰਹੀਆਂ ਹਨ ਤਨਖਾਹ ਦਿੰਦੀਆਂ ਦੋ-ਦੋ ਮਹੀਨੇ ਤਿੰਨ-ਤਿੰਨ ਮਹੀਨੇ ਤਨਖਾਹ ਪਹੁੰਚਦੀ ਹੈ ਜੀ ਤੇ 15-15000 ਰੁਪਏ ਪਹਿਲਾਂ ਉਹ ਰਿਕ ਵਰਕਰ ਫੇਰ ਆਪਦੀ ਮਰਜ਼ੀ ਨਾਲ ਤਨਖਾਹ 10 ਦਿਨ ਦੇ ਕਿਸ ਨੂੰ ਛੱਡ ਦਿੰਦੇ ਆ ਜੀ ਜਿਹੜੀ ਤਨਖਾਹ ਹੈ ਉਸ ਸਰ ਸਿਕਿਉਰਟੀ ਦੇਵਾ ਕਰਦੇ 15 15000 ਜਾਂ 13 ਨੂੰ ਹਾਂ ਜੀ 15 15 20 2000 ਰੁਪਏ ਲੈਂਦੇ ਆ ਜੀ ਤੇ ਉਹ ਫੇਰ ਆਪਦੀ ਮਰਜ਼ੀ ਨਾਲ ਤਨਖਾਹ ਪਾਉਂਦੇ ਆ ਮਹੀਨੇ ਦੀ ਨਹੀਂ ਪਾਉਂਦੀ ਤਨਖਾਹ 2 2 3 3 ਮਹੀਨਿਆਂ ਬਾਅਦ ਤਨਖਾਹ ਪਾਉਂਦੀ ਆ ਜੀ ਤੇ ਜੋ ਗਰੀਬ ਬੰਦੇ ਆ ਸੀ ਆਪਣਾ ਗੁਜ਼ਾਰਾ ਕਿਵੇਂ ਕਰ ਸਕਦੇ ਮੀਨਤ ਪਾਉਣਾ ਬਹੁਤ ਔਖਾ ਜਾਂਦਾ ਹੈ ਹਾਲਾਂਕਿ ਜਿਹੜੇ 3 ਮਹੀਨੇ ਛੁੱਟੀਆਂ ਹੁੰਦੀਆਂ ਉਹਦੇ ਵਿੱਚ ਸਾਨੂੰ ਨਾ ਤਾਂ ਕੋਈ ਉਹਦੀ ਤਨਖਾਹ ਦਿੱਤੀ ਜਾਂਦੀ ਹੈ ਤੇ ਨਾ ਸਾਨੂੰ ਕੋ ਜਿਹੜੀਆਂ ਦਿਵਾਲੀ ਦੀ ਸਾਨੂੰ ਇੱਕ ਮਹੀਨੇ ਦੀ ਛੁੱਟੀ ਉਹ ਮਿਲਦੀ ਹੈ 2 ਮਹੀਨੇ ਹੁਣ ਮਿਲਦੀਆਂ ਗਰਮੀ ਦੀਆਂ ਵੀ ਸਾਨੂੰ ਉਹ ਕੰਮ ਦਿੱਤਾ ਜਾਵੇ ਕੰਮ ਦੇ